ਸਿੱਖ ਇਤਿਹਾਸ 'ਚ ਨਾ ਬੀਬੀ ਭਾਨੀ ਨੇ ਕੀਤੀ, ਤਿੰਨ ਭੱਬੇ ਸ਼ਗਨ 'ਚ ਪਾਏ। ਤੇ ਉਹਨਾਂ ਦਾ ਫਿਰ ਜਦੋਂ ਸਮਾਂ ਆਇਆ ਇੱਕ ਦਿਨ, ਤੇ ਉਹਨਾਂ ਆਖਿਆ, ਪੁੱਤਰੀ ਭਾਣਾ ਵਰਤਣ ਲੱਗਾ, ਜਰ ਲੇਂਗੀ? ਕਹਿੰਦੇ ਬਾਪੂ ਜੀ ਕੀ? ਕਹਿੰਦੇ ਪੁੱਤ ਤੂੰ ਸਾਰੀ ਜ਼ਿੰਦਗੀ ਸੇਵਾ ਕੀਤੀ, ਲੋਕਾਂ ਦੀਆਂ ਧੀਆਂ ਮੂੰਹੋਂ ਮੰਗ ਲੈਂਦੀਆਂ ਬਾਪੂ ਤੋਂ ਵੀ ਬਾਪੂ ਐਤਕੀ ਮੈਨੂੰ ਆਹ ਲੈ ਕੇ ਦੇ, ਐਤਕੀ ਆਹ ਲੈ ਦੇ ਆ, ਪਰ ਪੁੱਤ ਵੇ ਤੂੰ ਕਦੇ ਕੁਝ ਨਹੀਂ ਮੰਗਿਆ। ਇੰਨੇ ਭਾਂਡੇ ਮਾਂਜੇ ਸੰਗਤ ਦੇ, ਇੰਨਾ ਜੋੜੇ ਝਾੜੇ ਝਾੜੂ, ਇੰਨੀ ਸੇਵਾ ਕੀਤੀ ਐ, ਤੂੰ ਕੁਝ ਮੰਗਿਆ ਨਹੀਂ। ਹੁਣ ਜਿਹੜੀ ਤੈਨੂੰ ਗੱਲ ਦੱਸਣ ਲੱਗੇ ਆ ਨਾ, ਬੜੀ ਵੱਡੀ ਐ, ਵੱਡਾ ਹਿਰਦਾ ਚਾਹੀਦਾ। ਕਹਿੰਦੇ ਦੱਸੋ ਬਾਪੂ ਜੀ, ਕਿਉਂਕਿ ਸਤਿਗੁਰੂ ਆ ਨਾ, ਫਿਰ ਆਪ ਪਰਮੇਸ਼ਰ ਸੀ, ਆਪਾਂ ਦੁਨਿਆਵੀ ਲੋਕ। ਕਹਿਣ ਲੱਗੇ ਪੁੱਤਰ ਤੇਰੇ ਪਤੀ ਦਾ ਜੀਵਨ ਕਾਲ ਦਾ ਸਮਾਂ ਮੁੱਕ ਗਿਆ। ਗੁਰੂ ਰਾਮਦਾਸ ਮਹਾਰਾਜ ਜੀ ਦਾ ਜ਼ਿਕਰ ਆਉਂਦਾ ਵੀ ਉਹਨਾਂ ਨੇ ਜੋਤੀ ਜੋਤ ਸਮਾ ਜਾਣਾ ਹੀ। ਤੇ ਬੀਬੀ ਭਾਨੀ ਨੇ ਆਖਿਆ, ਕਹਿੰਦੀ ਪਿਤਾ ਜੀ ਮੈਂ ਕਦੇ ਅੱਗੇ ਬੋਲੀ ਆ? ਤੁਸੀਂ ਮੈਨੂੰ ਤਿੰਨ ਭੱਬੇ ਦਿੱਤੇ ਸੀ, ਮੈਂ ਸਾਰੀ ਜ਼ਿੰਦਗੀ ਕਮਾਏ, ਭੱਬਾ ਭਲਾ ਮੰਗਿਆ, ਭੱਬਾ ਭੁੱਲ ਬਖਸ਼ਾਈ ਤੇ ਭਾਣੇ 'ਚ ਰਹੀ ਆ। ਜੇ ਮੈਨੂੰ ਗੁਰੂ ਰਾਮਦਾਸ ਮਹਾਰਾਜ ਨੇ ਛੰਨ ਦੇ ਵਿੱਚ ਰੱਖਿਆ, ਮੈਂ ਉਦਣ ਵੀ ਖੁਸ਼ ਸੀ। ਹਮ ਰੁਲਤੇ ਫਿਰਤੇ ਇੱਥੋਂ ਸ਼ੁਰੂ ਹੋਇਆ ਸੀ ਨਾ ਉਹ। ਕਹਿੰਦੇ ਜਿੱਦਣ ਉਹਨਾਂ ਨੇ ਇੱਕੋ ਹੀ ਬਸਤਰ ਪਾ ਕੇ ਸਿਰ ਤੇ ਟੋਕਰੀ ਚੁੱਕ ਕੇ, ਮੈਂ ਉਦਣ ਵੀ ਖੁਸ਼ ਸੀ। ਤੇ ਜੇ ਅੱਜ ਅੱਜ ਟਾਈਮ ਆਇਆ ਬੈਠਾ ਸੋਢੀ ਪਾਤਸ਼ਾਹ ਰਾਮਦਾਸ, ਧੀਆਂ ਨੂੰ ਇਹ ਗੁਰਮਤ ਹੈ ਵੀ ਜਿਹਦੇ ਨਾਲ ਆਪਾਂ ਜੁੜਨਾ, ਜੇ ਉਹਦੇ ਘਰ ਕੱਚਾ ਵਾ, ਲੂਣ ਨਾਲ ਰੋਟੀ ਆ, ਦੋ ਸੌ ਦਾ ਸੂਟ ਆ, ਦੋ ਲੱਖ ਦਾ ਨਹੀਂ, ਤੇ ਨਾਲ ਹੀ ਰਹਿਣਾ, ਕਦੇ ਰਿਸ਼ਤਾ ਨਹੀਂ ਟੁੱਟੂਗਾ। ਰਿਸ਼ਤੇ ਉਦੋਂ ਟੁੱਟਦੇ ਐ, ਪਤੀ ਦੀ ਜੇਬ 'ਚ ਪੰਜ ਹਜ਼ਾਰ ਰੁਪਈਆ ਹੈ ਤੇ ਪਤਨੀ ਨੂੰ ਪਤਾ ਵਾ ਵੀ ਮੇਰੇ ਘਰ ਵਾਲੇ ਦੀ ਸੈਲਰੀ ਕੀ, ਤੇ ਉਹ ਖਰਚਾ ਦੋ ਦਾ ਕਰੇ। ਤੇ ਜੇ ਉਹਨੂੰ ਪਤਾ ਪਤੀ ਦੀ ਪੰਜ ਹਜ਼ਾਰ ਸੈਲਰੀ ਤੇ ਪੰਜਾਹ ਹਜ਼ਾਰ ਦਾ ਕੰਮ ਕੱਢੇ, ਫਿਰ ਕਲੇਸ਼ ਸ਼ੁਰੂ ਹੋ ਜਾਣੇ, ਫਿਰ ਤੂੰ ਤੂੰ ਮੈਂ ਤੋਂ ਤੋਂ ਰਿਸ਼ਤੇ ਖਤਮ ਹੋ ਜਾਣੇ। ਇਹ ਭਾਣੇ ਬੜੇ ਡੂੰਘੇ ਮੰਨਣੇ। ਕਹਿੰਦੇ ਪਿਤਾ ਜੀ ਮੈਂ ਕਦੇ ਬੋਲੀ ਨਹੀਂ, ਚਲੋ ਅੱਜ ਵੀ ਭਾਣਾ ਸੱਤ ਵਜਨ, ਮੈਂ ਚਿੱਟੇ ਬਸਤਰ ਪਾ ਲੈਨੀ ਚੁੰਨੀ, ਤੇ ਗੁਰੂ ਅਮਰਦਾਸ ਦੇ ਨੇਤਰ ਵਹਿ ਆਏ। ਕਹਿੰਦੇ ਪੁੱਤ ਤੇਰੇ ਵਰਗਾ ਹੋਵੇ ਕੋਈ ਭਾਣਾ ਮੰਨਣ ਵਾਲਾ, ਲੈ ਫਿਰ ਜੇ ਤੂੰ ਮੂੰਹੋਂ ਨਹੀਂ ਫੁੱਟੀ ਤੇ ਬਾਬੇ ਨਾਨਕ ਦਾ ਘਰ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ। ਅਸੀਂ ਆਪਣਾ ਹੁਣ ਦਿੰਨੇ ਆ। ਛੇ ਸਾਲ ਗਿਆਰਾਂ ਮਹੀਨੇ ਸਤਾਰਾਂ ਦਿਨ ਜੋ ਲਿਖਤ ਹੈ ਉਹਨਾਂ ਨੇ ਆਪਣੇ ਦੇ ਕੇ ਤੇ ਆਪ ਸੰਗਤ ਨੂੰ ਕਹਿਤਾ ਵੀ ਸੰਗਤ ਜੀ ਅਸੀਂ ਚਲੇ ਜਾਣਾ ਜੇ ਤੇ ਸਾਡੇ ਪਿੱਛੋਂ ਰੋਇਓ ਨਾ, ਧਾਹਾਂ ਨਾ ਮਾਰਿਓ, ਵਿਰਾਗ ਨਾ ਕਰਿਓ, ਤੇ ਕੀਰਤਨ ਸੁਣਿਓ, ਕਥਾ ਸੁਣਿਓ। ਤੇ ਉਹ ਖਜ਼ਾਨਾ ਸਾਨੂੰ ਦੇ ਕੇ ਗਏ, ਤੇ ਇਸ ਕਰਕੇ।